ਕਾਹਦਾ ਯਾਰ ਔਖਾ, ਕਾਹਦਾ ਫਾਹਾ, ਕਿਵੇਂ ਕਹਿ ਸਕਦੇ ਆਪਾਂ ਫਾਹਾ?
ਹੂੰ
ਮੇਰਾ ਹੱਥਾਂ ਦਾ ਕੰਮ ਕੰਪਲੀਟ ਹੈ, ਦੇਖ ਲਓ, ਗੋਬਰ ਚੱਕਿਆ ਪਿਆ, ਖੁਦ ਚੱਕਿਆ
ਹੂੰ ਠੀਕ ਹੈ, ਆਹ ਵੇਖ ਲਓ ਬਈ, ਗੋਬਰ ਚੱਕਿਆ ਪਿਆ।
ਗੋਬਰ, ਗੋਬਰ ਚੱਕਿਆ ਪਿਆ, ਪੱਠੇ ਮੈਡਮ ਨੇ ਪਾਤੇ, ਨਾਲੇ ਗੁਰੂ ਘਰ ਆਪਣੇ ਸੇਵਾ ਵੀ ਚੱਲੀ ਜਾਂਦੀ ਹੈ।
ਠੀਕ ਹੈ।
ਮੇਰਾ ਕੰਮ ਨੱਕੀ ਹੈ।
ਹੂੰ
ਟਾਈਮ ਵੇਖ ਲਓ, 5 ਵਜੇ ਹੈ ਤੇ ਮੈਂ 4 ਵਜੇ ਤੁਹਾਡੇ ਸਾਹਮਣੇ ਸਾਹਮਣੇ ਗੁਰੂ ਘਰੋਂ ਆਇਆ। 1 ਘੰਟੇ ਦੇ ਵਿੱਚ ਮੇਰਾ ਕੰਮ ਨੱਕੀ ਹੈ।
ਹੂੰ ਹੂੰ
ਪੱਠੇ ਪਾਏ ਪਏ ਆ, ਪਾਣੀਆਂ ਦੇ ਡਰਮ ਭਰੇ ਪਏ ਆ, ਗਾਵਾਂ ਖੁੱਲ੍ਹੀਆਂ ਛੱਡਦੀਆਂ, ਇੰਨੇ ਕੰਮ ਹੈ।
ਠੀਕ ਆ।
ਜਿਵੇਂ ਕਸਟਮਰ ਦੀ ਡਿਮਾਂਡ ਹੈ ਨਾ, ਉਹ ਪੂਰੀ ਕਰਨੀ ਜ਼ਰੂਰੀ ਹੈ ਕੋਈ ਵੀ ਦੁਕਾਨਦਾਰ ਵਾਸਤੇ, ਤੇ ਆਪਾਂ ਉਹੀ ਪੂਰੀ ਕਰਨ ਲੱਗੇ ਹੋਏ ਹਾਂ।
ਹੂੰ ਸਹੀ ਆ। ਹੂੰ
ਤੇ ਬਹੁਤ ਵਧੀਆ ਆਪਾਂ ਜਿਵੇਂ ਕੱਲ੍ਹ ਹੀ ਆਪਣਾ ਮਹੂਰਤ ਸੀਗਾ ਤੇ ਬਹੁਤ ਵਧੀਆ ਰੁਝਾਨ ਆਈ ਜਾਂਦਾ ਆਪਣਾ, ਬਹੁਤ ਹੀ ਚੰਗਾ ਜਿਹਨੂੰ ਕਹਿ ਸਕਦੇ ਆਪਾਂ।
ਹੂੰ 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 ਹੂੰ
ਬਾਕੀ ਵਾਹਿਗੁਰੂ ਭਲੀ ਕਰੂਗਾ। ਤੇ ਆ ਲੱਗ ਗਿਆ ਢੱਕ, ਬਸ ਹੁਣ ਇਹਨੂੰ ਸੂਰਤਗੜ੍ਹ ਦੁਕਾਨ ਤੇ ਜਾ ਕੇ ਖੋਲਾਂਗੇ।
ਠੀਕ ਹੈ।
ਸੀਲ ਹੀ ਹੋ ਗਿਆ ਸਮਝ ਲਓ। ਆਪ ਵੇਚਾਂਗੇ ਤਾਂ ਬਈ ਕੋਈ ਨਹੀਂ ਫਾਹਾ ਫੂਹਾ ਆਉਂਦਾ, ਤੇ ਆਪਦਾ ਕੰਮ ਆਪ ਕਰਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਹੂੰ
ਤੜਕੇ ਵੀ ਕਰਕੇ ਗਏ ਆ ਤੇ ਹੁਣ ਵੀ ਆ ਕੇ ਸੰਭਾਲਿਆ, ਧਾਰਾਂ ਨਿਕਲ ਗਈਆਂ ਤੇ ਰੈਡੀ ਹੈ ਕੰਮ, ਸੁਪਰ ਫਾਸਟ ਕੰਮ ਹੋਇਆ ਪਿਆ ਤੇ ਕੋਈ ਦਿੱਕਤ ਨਹੀਂ, ਨਾ ਕੋਈ ਫਾਹਾ ਹੈ ਤੇ ਨਾ ਕੋਈ ਹੋਰ ਚੱਕਰ ਹੈ।
ਹੂੰ ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਖੜੇ ਹਾਂ ਜੀ ਮਾਨ dairyfarm ਦੇ ਵਿੱਚ, ਤੇ ਇੱਕ ਆਪਣੇ ਵੀਰ ਦਾ ਕਮੈਂਟ ਆਇਆ ਸੀਗਾ, ਕਹਿੰਦਾ ਵੀ ਤੁਸੀਂ ਇਹ ਕੰਮ dairyfarm ਵਾਲਾ ਸ਼ੁਰੂ ਕਰਵਾ ਕੇ ਕਿਉਂ ਕਿਸੇ ਬੰਦੇ ਨੂੰ ਮਾਰਨਾ ਹੈ ਜਾਂ ਫਾਹਾ ਦਵਾਉਣਾ ਹੈ, ਇਹੋ ਜਿਹਾ ਕਮੈਂਟ ਆਇਆ ਸੀਗਾ। ਤੇ ਮੈਂ ਉਹ ਬਾਈ ਨੂੰ ਦੱਸਣਾ ਚਾਹੂੰਗਾ ਵੀ ਜੇ ਬੰਦਾ ਆਪ ਕੰਮ ਕਰੇ, ਆਪ ਮਿਹਨਤ ਕਰੇ ਹਨਾ, ਫੇਰ ਨੁਕਸਾਨ ਨਹੀਂ ਹੁੰਦਾਗਾ। ਤੇ ਨੁਕਸਾਨ ਨਾਲੇ ਜਿਹੜਾ ਨਫਾ ਤੇ ਨੁਕਸਾਨ ਹੈ,
ਫਾਹਾ ਨਹੀਂ ਹੁੰਦਾ।
ਹਾਂ ਫਾਹਾ ਨਹੀਂ ਹੁੰਦਾ। ਤੇ ਨਾਲੇ ਜਿਹੜਾ ਨਫਾ ਤੇ ਨੁਕਸਾਨ ਹੈ, ਇਹ ਤਾਂ ਵੀ ਦੋ ਘਟਕ ਆ ਹਨਾ, ਜਿਵੇਂ ਆਪਾਂ ਕਹਿ ਦਿੰਨੇ ਵੀ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਉਸ ਹਿਸਾਬ ਨਾਲ ਇਹ ਚੀਜ਼ ਹੈ ਵੀ ਨਫਾ, ਆਪਾਂ ਕੋਈ ਵੀ ਕੰਮ ਸ਼ੁਰੂ ਕਰਾਂਗੇ ਉਹਦੇ ਵਿੱਚ ਆਪਾਂ ਨੂੰ ਨਫਾ ਵੀ ਹੋ ਜਾਂਦਾ ਤੇ ਨੁਕਸਾਨ ਵੀ ਹੋ ਜਾਂਦਾ। ਤੇ ਹੁਣ ਮੈਂ ਬਾਈ ਹੋਰਾਂ ਦਾ ਤੁਹਾਨੂੰ dairyfarm ਦਿਖਾਉਣਾ। ਤੇ ਕਈ ਬੰਦਿਆਂ ਨੂੰ ਲੱਗਦਾ ਹੋਣਾ ਵੀ ਇਹ ਕੁਰਸੀਆਂ ਤੇ ਬਹਿ ਕੇ ਸਿਰਫ ਵੀਡੀਓ ਬਣਾਉਂਦੇ ਆ। ਮੈਂ ਹੁਣ ਤੁਹਾਨੂੰ ਦਿਖਾਉਣਾ ਵੀ ਆਪ ਹੱਥੀਂ ਕੰਮ ਕਰਾਂਗੇ ਆਪਾਂ, ਆਪ ਮਿਹਨਤ ਕਰਾਂਗੇ ਤਾਂ ਆਪਾਂ ਨੂੰ ਫਾਇਦਾ ਹੀ ਫਾਇਦਾ ਹੋਊਗਾ। ਤੇ ਦਿਖਾਉਣਾ ਹੁਣ ਮੈਂ ਤੁਹਾਨੂੰ ਮਾਨ dairyfarm. ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਜਿਵੇਂ ਕਿ ਮੈਂ ਦੱਸ ਕੇ ਹਟਿਆ ਹਨਾ ਵੀ ਆਪਣੇ ਕਈ ਵੀਰ ਆ ਵਿੱਚ, ਆਪਾਂ ਹੁਣ ਉਹਨਾਂ ਨੂੰ ਗਲਤ ਥੋੜੀ ਬੋਲ ਸਕਦੇ ਆ, ਤੇ ਕਈਆਂ ਦਾ ਵੀ ਉਵੇਂ ਗਲਤਫਹਿਮੀ ਹੋ ਜਾਂਦੀ ਉਹਨਾਂ ਨੂੰ।
ਨਹੀਂ ਨਹੀਂ ਨਹੀਂ, ਅੱਡੋ ਅੱਡ ਹੁੰਦਾ ਬਾਈ ਯਾਰ, ਅਗਲੇ ਨੂੰ ਕੀ ਪਤਾ ਕਿਸੇ ਦਾ ਨੁਕਸਾਨ ਹੋਇਆ ਹੋਵੇ ਜਾਂ ਕੋਈ ਹਨਾ ਔਖਾ ਲੱਗਦਾ।
ਹੂੰ ਨਹੀਂ ਵੀ ਇੱਕ ਬਾਈ ਨੇ ਕਮੈਂਟ ਕੀਤਾ ਸੀ, ਕਹਿੰਦਾ ਤੁਸੀਂ ਕਿਉਂ dairyfarm ਵਾਲਾ ਜਾਂ ਇਸ ਕੰਮ ਸ਼ੁਰੂ ਕਰਕੇ ਕਿਉਂ ਕਿਸੇ ਕਿਸਾਨ ਨੂੰ ਫਾਹਾ ਦਵਾਉਣਾ ਹਨਾ।
ਦੇਖੋ ਬਈ ਫਾਹਾ ਨੀਗਾ, ਵਧੀਆ ਹੈ, ਕੋਈ ਮਾੜਾ ਨਹੀਂ। ਆਪ ਗਏ ਆ, ਹੁਣ ਤੁਸੀਂ ਵੇਖਿਆ ਹੋਵੇਗਾ ਤੜਕੇ 4 ਵਜੇ ਆਪਾਂ ਧਾਰਾਂ ਕੱਢਦੇ ਹਾਂ, 4 ਵਜੇ ਕੱਢ ਕੇ 5, 5:30 ਇੱਥੋਂ ਨਿਕਲ ਕੇ ਸੂਰਤਗੜ੍ਹ ਜਾਣਾ, 6 ਵਜੇ 6:30 ਵਜੇ ਪਹੁੰਚਣਾ ਹੁੰਦਾ।
ਹੂੰ
ਕੱਲ੍ਹ ਸ਼ੁਰੂ ਕਰਿਆ ਆਪਾਂ ਕੰਮ ਉੱਧਰ, ਹੁਣ ਆਹ ਤਾਜ਼ਾ ਦੁੱਧ ਕੱਢੀ ਜਾਂਦੇ ਆ ਤੇ ਇੱਥੋਂ ਚੁਆਈ ਕਰਕੇ ਰਾਈਟ ਮੰਨ ਲਓ ਆਪਾਂ 5:30 ਵਜੇ ਉੱਥੇ ਪਹੁੰਚਣਾ ਹੈ, 5:30 ਵਜੇ ਸ਼ੁਰੂ ਕਰ ਦੇਣਾ ਆਪਣੀ ਸਪਲਾਈ ਦਾ ਕੰਮ।
ਹੂੰ ਹੂੰ ਹੂੰ
ਤੇ ਵੀ ਦੇਖੋ ਆਪ ਵੇਚਾਂਗੇ ਤਾਂ ਬਈ ਕੋਈ ਨਹੀਂ ਫਾਹਾ ਫੂਹਾ ਆਉਂਦਾ, ਤੇ ਆਪਦਾ ਕੰਮ ਆਪ ਕਰਾਂਗੇ ਤਾਂ ਕੋਈ ਦਿੱਕਤ ਨਹੀਂ ਆਉਂਦੀ।
ਹੂੰ ਹੂੰ
ਤੜਕੇ ਵੀ ਕਰਕੇ ਗਏ ਆ ਤੇ ਹੁਣ ਵੀ ਆ ਕੇ ਸੰਭਾਲਿਆ, ਧਾਰਾਂ ਨਿਕਲ ਗਈਆਂ ਤੇ ਰੈਡੀ ਹੈ ਕੰਮ, ਸੁਪਰ ਫਾਸਟ ਕੰਮ ਹੋਇਆ ਪਿਆ ਤੇ ਕੋਈ ਦਿੱਕਤ ਨਹੀਂ, ਨਾ ਕੋਈ ਫਾਹਾ ਹੈ ਤੇ ਨਾ ਕੋਈ ਹੋਰ ਚੱਕਰ ਹੈ।
ਹੂੰ ਠੀਕ ਹੈ। ਨਹੀਂ, ਜਿਵੇਂ ਆਪਾਂ ਦੱਸ ਕੇ ਹਟੇ ਆ ਹਨਾ, ਤੁਸੀਂ ਕਿਹਾ ਵੀ ਆਪਾਂ ਹੁਣ ਤਾਜ਼ਾ ਦੁੱਧ ਲੈ ਕੇ ਜਾਂਦੇ ਆ।
ਹੂੰ
ਮੈਂ ਬਹੁਤ ਦੁੱਧ ਵਾਲੇ ਬੰਦੇ ਐਂ ਵੀ ਦੇਖੇ ਜਿਹੜੇ ਪਹਿਲਾਂ ਹੀ ਲੈ ਜਾਂਦੇ ਆ ਹਨਾ, ਵੀ ਸਟਾਕ ਕਰਕੇ ਰੱਖ ਲੈਂਦੇ ਆ ਉੱਥੇ।
ਹੂੰ ਹੂੰ
ਤੇ ਇਹ ਹੁਣ ਤੁਸੀਂ ਤਾਜ਼ਾ ਹੀ ਲਈ ਜਾਂਦੇ ਆ, ਇਹ ਫਿਰ ਕੀ ਹਿਸਾਬ ਕਿਤਾਬ ਇਹਦਾ?
ਇਹ ਅੱਡੋ ਅੱਡ ਹੁਣ ਸਿਸਟਮ ਹੈ ਯਾਰ, ਵਿੱਚ ਦੀ ਆਖ ਦਿੰਦੇ ਅਸੀਂ ਤਾਜ਼ਾ ਬਈ ਲੈਣਾ, ਜਿਵੇਂ ਆਪਣੇ ਕੋਲ ਵੀ ਸਟੋਰੇਜ ਵਾਲਾ ਕੰਮ ਹੈਗਾ।
ਨਹੀਂ, ਇਹਦੇ ਵਾਸਤੇ ਫਿਰ ਤਾਂ ਸਪੈਸ਼ਲ ਟਾਈਮ ਕੱਢਣਾ ਪੈਂਦਾ ਬੰਦੇ ਨੂੰ, ਮੱਥਾ ਡਬਲ ਮੱਥਾ ਮਾਰਨਾ ਪੈਂਦਾ ਕਹਿਣ ਦਾ ਮਤਲਬ।
ਬਿਲਕੁਲ ਟਾਈਮ ਮੱਥਾ ਤਾਂ ਨਹੀਂ ਕਹਿ ਸਕਦੇ, ਕੰਮ ਨੂੰ ਮੱਥਾ ਨਹੀਂ ਕਹਿ ਸਕਦੇ ਆਪਾਂ,
ਨਹੀਂ ਵੀ ਲਿਜਾਣ ਨੂੰ ਤਾਂ ਆਪਾਂ ਤੜਕੇ ਵੀ ਲਿਜਾ ਸਕਦੇ ਇਕੱਠਾ, ਆਪਣੇ ਕੋਲੇ ਤਾਂ machine ਹੈ ਦੂਜੀ ਕੂਲਿੰਗ ਵਾਲੀ ਹਨਾ।
ਹਾਂ ਲਿਜਾ ਸਕਦੇ ਹਾਂ, ਪਰ ਉਹ ਜਿਵੇਂ ਕਸਟਮਰ ਦੀ ਡਿਮਾਂਡ ਹੈ ਨਾ, ਉਹ ਪੂਰੀ ਕਰਨੀ ਜ਼ਰੂਰੀ ਹੈ ਕੋਈ ਵੀ ਦੁਕਾਨਦਾਰ ਵਾਸਤੇ, ਤੇ ਆਪਾਂ ਉਹੀ ਪੂਰੀ ਕਰਨ ਲੱਗੇ ਹੋਏ ਹਾਂ।
ਹੂੰ ਸਹੀ ਆ। ਹੂੰ
ਤੇ ਬਹੁਤ ਵਧੀਆ ਆਪਾਂ ਜਿਵੇਂ ਕੱਲ੍ਹ ਹੀ ਆਪਣਾ ਮਹੂਰਤ ਸੀਗਾ ਤੇ ਬਹੁਤ ਵਧੀਆ ਰੁਝਾਨ ਆਈ ਜਾਂਦਾ ਆਪਣਾ, ਬਹੁਤ ਹੀ ਚੰਗਾ ਜਿਹਨੂੰ ਕਹਿ ਸਕਦੇ ਆਪਾਂ।
ਹੂੰ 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 ਹੂੰ
ਬਾਕੀ ਵਾਹਿਗੁਰੂ ਭਲੀ ਕਰੂਗਾ। ਤੇ ਆ ਲੱਗ ਗਿਆ ਢੱਕ, ਤੇ ਬਸ ਹੁਣ ਇਹਨੂੰ ਸੂਰਤਗੜ੍ਹ ਦੁਕਾਨ ਤੇ ਜਾ ਕੇ ਖੋਲਾਂਗੇ।
ਠੀਕ ਹੈ।
ਸੀਲ ਹੀ ਹੋ ਗਿਆ ਸਮਝ ਲਓ।
ਤੇ ਇੱਕ ਗੱਲ ਮੈਂ ਹੋਰ ਕਹਾਂ ਆਪਦੇ ਬੰਨਿਓ ਵੀ ਮੈਂ ਤੁਹਾਡੀ ਹੁਣ ਪੈਰਵੀ ਨਹੀਂ ਕਰਦਾ ਇਸ 'ਚ, ਵੀ ਕਈ ਆਪਾਂ ਨੂੰ ਕਹਿ ਦਿੰਦੇ ਆ ਨਾ ਵੀ ਤੁਹਾਡਾ ਰੇਟ ਜ਼ਿਆਦੇ ਆ।
ਹੂੰ ਹੂੰ
ਹੁਣ ਮੈਂ ਆਪਦਾ ਦੇਖਾਂ, ਜਿਵੇਂ ਆਪਾਂ ਕਿਸੇ ਡੇਅਰੀ ਤੋਂ ਦੁੱਧ ਲੈਂਦੇ ਆ, ਉਹ ਡੇਅਰੀ ਵਾਲੇ ਆਪਾਂ ਨੂੰ ਆਪਸ਼ਨ ਦੇ ਦਿੰਦੇ ਵੀ ਆਹ ਸਾਡਾ ਬਿਨਾਂ ਕਰੀਮ ਵਾਲਾ ਦੁੱਧ ਆ, ਆਹ ਫਲਾਨੀ ਫੈਂਟ ਵਾਲਾ ਤੇ ਧੌਂਕੀ ਫੈਂਟ ਵਾਲਾ।
ਹੂੰ ਹੂੰ ਹੂੰ
ਉਹ ਵੀ ਉਹ ਫੈਂਟਾਂ ਕੱਢ ਕੱਢ ਕੇ ਵੀ ਆਪਾਂ ਨੂੰ 60 ਰੁਪਏ ਦੇਈ ਜਾਂਦੇ ਆ, ਤੇ ਆਪਾਂ ਸਣੇ ਫੈਟ ਵੀ ਉਹਨਾਂ ਤੋਂ ਸਸਤਾ ਦਿੰਦੇ ਆ, ਫਿਰ ਵੀ ਲੋਕ ਕਹਿੰਦੇ ਵੀ ਮਹਿੰਗਾ।
ਹੂੰ ਉਹ ਚੱਕਰ ਹੁੰਦਾ ਯਾਰ, ਇਹ ਕੀ ਹੈ ਨਾ, ਇੱਕ ਆਪਣੇ ਲੋਕਾਂ ਦਾ ਇਹ ਹੈਗਾ, ਜੇ ਤਾਂ ਇਹਦਾ ਇਹ ਦੋਵਾਂ ਪਾਸੇ ਹੈ ਹਨਾ।
ਹੂੰ ਵੀ ਪੈਕਟਾਂ ਵਾਲਾ ਲੈ ਲੈਣਗੇ ਬਿਨਾਂ ਫੈਟ ਵਾਲਾ। ਹੂੰ
ਜੇ ਤਾਂ ਮਤਲਬ ਆਪਾਂ ਮਹਿੰਗਾ ਵੇਚਾਂਗੇ ਤਾਂ ਆਖਦੇ ਵੀ ਮਹਿੰਗਾ, ਜੇ ਸਸਤਾ ਵੇਚਾਂਗੇ ਤਾਂ ਉਹਨੂੰ ਉਹ ਚੱਕਣਗੇ ਕੁਛ ਪਾਇਆ ਹੋਊਗਾ।
ਠੀਕ ਹੈ, ਉਹ ਚ ਕੁਛ ਪਾਇਆ ਹੋਊਗਾ।
ਦੋਵੇਂ ਗੱਲਾਂ ਹੀ ਹੈ।
ਤੇ ਜੇ ਸੰਘਣਾ ਹੋ ਗਿਆ, ਉਹ ਤੁਸੀਂ ਉਦੋਂ ਦੱਸੀ ਜਾਂਦੇ ਸੀ, ਉਹ ਚ ਵੀ ਆਖ ਦਿੰਦੇ ਵੀ ਇਹ ਚ ਕੁਛ ਪਾਇਆ ਹੋਣਾ।
ਜੇ ਸੰਘਣਾ ਹੋ ਗਿਆ ਤਾਂ ਫਿਰ ਉਹ ਆਖ ਦਿੰਦੇ ਪਾਊਡਰ ਦਾ, ਹਾਂ ਪਾਊਡਰ ਹੈ।
ਕਿਉਂਕਿ ਵੀ ਲੋਕ ਅੱਜ ਕੱਲ ਉਹ ਜਿਹੜਾ ਆਪਾਂ ਕਹਿ ਦਈਏ ਪੈਕਟਾਂ ਵਾਲਾ ਪਤਲਾ ਦੁੱਧ ਪੀਣ ਦੇ ਸ਼ੌਕੀਨ ਹੋ ਗਏ ਆ, ਆਦੀ ਹੋ ਗਏ, ਸ਼ੌਕੀਨ ਨਹੀਂ ਆਦੀ ਹੋ ਗਏ, ਆਦਤ ਪੈ ਗਈ ਉਹਨਾਂ ਨੂੰ।
ਹਾਂ ਉਹ ਸਪਰੇਟ ਆਦਤ ਪੈ ਗਈ, ਆਦਤ ਤੇ
ਤੇ ਹੁਣ ਉਹਨਾਂ ਦੇ ਸੰਘਣਾ ਦੁੱਧ ਜਿਹੜਾ ਇਹ ਟੱਪਦਾ ਨਹੀਂ ਕਈਆਂ ਦੇ, ਤੇ ਉਹਨਾਂ ਨੂੰ ਐਂ ਲੱਗਦਾ ਵੀ ਸੰਘਣੇ ਦੁੱਧ 'ਚ ਵੀ ਕੁਛ ਮਿਲਾਇਆ।
ਹਾਂ ਤੇ ਬਿਲਕੁਲ
ਹੁਣ ਆ ਤੁਹਾਡੇ ਸਾਹਮਣੇ ਆ ਆਪਾਂ ਧਾਰਾਂ ਕੱਢੀਆਂ ਤੇ ਆਹ ਕੈਨਾਂ ਦੇ ਵਿੱਚ ਪਾਇਆ ਆਪਾਂ ਪੁਣ ਕੇ, ਆਹ ਆਪਣੀ ਮਸ਼ੀਨਾਂ ਦੀ ਸਫਾਈ ਚੱਲੀ ਜਾਂਦੀ ਹੈ।
ਗਰਮ ਪਾਣੀ ਟਪਾ ਤਾ ਇਹਦੇ ਵਿੱਚ ਦੀ ਤੇ ਧੋ ਕੇ ਚੰਗੀ ਤਰ੍ਹਾਂ ਤੇ ਰੱਖ ਦੇਣੀ ਹੈ ਤੇ ਬਸ ਕੰਮ ਨੱਕੀ ਹੈ।
ਹੂੰ
ਤੇ ਕੰਮ ਆਪਣਾ ਸਾਰਾ ਹੱਥਾਂ ਦਾ ਹੋ ਗਿਆ। ਕਾਹਦਾ ਯਾਰ ਔਖਾ, ਕਾਹਦਾ ਫਾਹਾ, ਕਿਵੇਂ ਕਹਿ ਸਕਦੇ ਆਪਾਂ ਫਾਹਾ।
ਹੂੰ
ਮੇਰਾ ਹੱਥਾਂ ਦਾ ਕੰਮ ਕੰਪਲੀਟ ਹੈ, ਦੇਖ ਲਓ ਗੋਬਰ ਚੱਕਿਆ ਪਿਆ, ਖੁਦ ਚੱਕਿਆ
ਹੂੰ ਠੀਕ ਹੈ। ਆਹ ਵੇਖ ਲਓ ਬਈ, ਗੋਬਰ ਚੱਕਿਆ ਪਿਆ।
ਗੋਬਰ ਚੱਕਿਆ ਪਿਆ, ਪੱਠੇ ਮੈਡਮ ਨੇ ਪਾ ਤੇ, ਨਾਲੇ ਗੁਰੂ ਘਰ ਆਪਣੇ ਸੇਵਾ ਵੀ ਚੱਲੀ ਜਾਂਦੀ ਹੈ।
ਠੀਕ ਹੈ।
ਮੇਰਾ ਕੰਮ ਨੱਕੀ ਹੈ।
ਹੂੰ
ਟਾਈਮ ਵੇਖ ਲਓ 5 ਵਜੇ ਹੈ ਤੇ ਮੈਂ 4 ਵਜੇ ਤੁਹਾਡੇ ਸਾਹਮਣੇ ਸਾਹਮਣੇ ਗੁਰੂ ਘਰੋਂ ਆਇਆ। 1 ਘੰਟੇ ਦੇ ਵਿੱਚ ਮੇਰਾ ਕੰਮ ਨੱਕੀ ਹੈ।
ਹੂੰ ਹੂੰ
ਪੱਠੇ ਪਾਏ ਪਏ ਆ, ਪਾਣੀ ਦੇ ਡਰਮ ਭਰੇ ਪਏ, ਗਾਵਾਂ ਖੁੱਲ੍ਹੀਆਂ ਛੱਡ ਦੀਆਂ, ਇੰਨੇ ਕੰਮ ਹੈ।
ਠੀਕ ਆ।
ਤੇ ਬਾਈ ਜਿਵੇਂ ਇੱਕ ਬੰਦਾ ਹੋਰ ਕਹਿੰਦਾ ਸੀ ਆਪਾਂ ਨੂੰ, ਕਹਿੰਦਾ ਵੀ ਸਾਡੇ ਤਾਂ ਦੁੱਧ ਦਾ ਰੇਟ ਕਹਿੰਦਾ 20 ਰੁਪਏ ਚੱਲੀ ਜਾਂਦਾ।
ਵੀ ਹੈਗਾ, ਪਰ ਆਪ ਵੇਚੋ ਬਈ।
ਮੈਂ ਉਹਨੂੰ ਆਹੀ ਗੱਲ ਕਹੀ ਸੀ ਵੀ ਆਪ ਵੇਚੋ, ਅਸੀਂ ਆਪ ਦਾ ਪਨੀਰ ਵੀ ਆਪ ਵੇਚਦੇ ਆ, ਪਨੀਰ ਬਣਾਈਦਾ, ਘਿਓ ਬਣਾਈਦਾ।
ਹਾਂ, ਸਭ ਕੁਛ ਹੈ। ਪ੍ਰੋਜੈਕਟ ਪ੍ਰੋਜੈਕਟ ਆ ਲੈ ਕੇ ਜਾਵਣੇ, ਆਪਦਾ ਪ੍ਰੋਜੈਕਟ ਆਪ ਬਣਾ ਕੇ ਵੇਚਾਂਗੇ ਤਾਂ ਉਹ 'ਚ ਹੀ ਹੈਗਾ।
ਹੂੰ
ਦਹੀਂ ਵੀ ਬਣਾਉਣੇ, ਅੱਜ ਲੱਸੀ ਬਣਾਈ ਆਪਣੇ, ਲੱਸੀ ਬਹੁਤ ਵਧੀਆ ਰਿਸਪੌਂਸ ਆਇਆ।
ਹੂੰ ਹੂੰ
ਤੇ ਮਾਵਾ ਬਣੀ ਜਾਂਦਾ, ਖੋਆ ਬਣੀ ਜਾਂਦਾ, ਖੋਏ ਦੀ ਵਧੀਆ ਡਿਮਾਂਡ ਆਪਣੇ।
ਹੂੰ।
ਤੇ ਬਾਕੀ ਬਈ ਮਿਹਨਤ ਕਰਾਂਗੇ ਤਾਂ ਸਭ ਕੁਝ ਹੀ ਹੈ ਯਾਰ ਬਾਕੀ।
ਹਾਂ, ਇਹੀ ਗੱਲ ਉਹਦੇ ਵਿੱਚ ਹੋਈ ਸੀ ਨਾ, ਮੈਂ ਉਹਨੂੰ ਬਾਈ ਹੋਰਾਂ ਨੂੰ ਆਖਿਆ ਵੀ ਤੁਸੀਂ ਆਪ ਪਰਚੇਜ ਕਰੋ। ਪਹਿਲੀ ਗੱਲ ਤਾਂ ਜੇ ਆਪਾਂ ਕੱਲਾ ਦੁੱਧ ਹੀ ਆਪਣਾ ਆਪਦਾ ਵੇਚਣ ਲੱਗ ਗਏ, ਉਹੀ ਆਪਾਂ ਨੂੰ ਮੁਨਾਫੇ ਵਾਲਾ ਕੰਮ ਹੋ ਜਾਊਗਾ, ਹਨਾ।
ਹਾਂ, ਜਦੋਂ ਆਪਣਾ ਕੰਮ ਵੱਧ ਗਿਆ ਯਾਰ, ਨਾਲ ਲੈ ਲਓ, ਕਿਸੇ ਭਰਾ ਦਾ ਫਾਇਦਾ ਕਰ ਦੋ।
ਤੇ ਜੇ ਆਪਾਂ ਹੂੰ
ਹੁਣ ਆਪਾਂ ਲਈ ਜਾਂਦੇ ਹਾਂ ਆਪਣੇ ਪਿੰਡ 'ਚ, ਮਤਲਬ ਊਂ ਰੇਟ ਬਹੁਤ ਡਾਊਨ ਹੈ ਤੇ ਰੇਟਾਂ ਦੇ ਹਿਸਾਬ ਨਾਲ ਤਾਂ ਖਰਚ ਚੱਲਣਾ ਪੈਂਦਾ, ਪਰ ਫਿਰ ਵੀ ਆਪਾਂ ਲਈ ਜਾਂਦੇ ਹਾਂ, ਖਰਚੇ ਖੁਰਚੇ ਪੈਂਦੇ ਆ।
ਹੂੰ ਹੂੰ
ਆਪਣਾ 33 34 ਤੋਂ ਰੇਟ 32 33 ਤੋਂ ਘੱਟ ਹੈ ਨਹੀਂ ਜਿਹੜੀ ਚੰਗੀ ਫੈਂਟ ਵਾਲਾ, ਤੇ ਚੰਗੀ ਫੈਂਟ ਦੇ ਮੁੱਲ ਆ ਬਈ, ਚੰਗੇ ਦੁੱਧ ਦਾ ਰੇਟ ਹੈ।
ਹੂੰ। ਹਾਂ ਵੀ ਆਪਾਂ ਵੀ ਆਪ ਦੁੱਧ ਸੇਲ ਕਰਦੇ ਆ ਤੇ ਦੁੱਧ ਦੇ ਨਾਲ ਨਾਲ ਆਪਾਂ ਵੀ ਪਨੀਰ ਵੀ ਆਪਣਾ ਬਣਾਈ ਜਾਂਦੇ ਆ, ਦਹੀਂ ਵੀ ਬਣਾਈ ਜਾਂਦੇ ਆ, ਮਾਵਾ ਬਣਾਈ ਜਾਂਦੇ ਆ।
ਹਾਂ, ਤੇ ਆਪਣੇ ਕਿੰਨੇ ਘਰਾਂ ਨੂੰ ਮਤਲਬ ਆਪਾਂ ਜਿਹਨਾਂ ਤੋਂ ਆਪਾਂ ਦੁੱਧ ਲੈਂਦੇ ਆ ਆਪਣੇ ਪਿੰਡ 'ਚ farm.
ਹਾਂ, ਤੇ ਲੱਸੀ ਵੀ ਤੁਸੀਂ ਆਪਾਂ ਨੂੰ ਕਿਹਾ ਵੀ ਅੱਜ ਆਪਾਂ ਲੱਸੀ ਵਾਲਾ ਕੰਮ ਵੀ ਸਟਾਰਟ ਕਰਤਾ, ਹਨਾ।
ਹਾਂ, ਬਿਲਕੁਲ ਬਿਲਕੁਲ
ਤੇ ਹੁਣ ਆਪਣੀਆਂ ਜਿਹੜੀਆਂ ਸ਼ੋਪ ਸੀਗੀਆਂ, ਵੇਖੋ ਪਹਿਲਾਂ dairyfarm ਤੋਂ ਬਾਈ ਹੋਰਾਂ ਨੇ ਆਹ dairyfarm ਜਿਹੜਾ ਤੁਸੀਂ ਵੇਖੀ ਜਾਂਦੇ ਆ, ਤੇ 2-3 ਗਾਈਆਂ ਤੋਂ ਕੰਮ ਸ਼ੁਰੂ ਕਰਿਆ ਸੀਗਾ, dairyfarm ਖੋਲਿਆ, ਹੌਲੀ ਹੌਲੀ ਕਰਦੇ ਕਰਾਉਂਦੇ ਬਾਈ ਹੋਰਾਂ ਨੇ ਆਪਣੀ ਸ਼ੋਪ ਜਿਹੜੀ ਪਿੰਡ 'ਚ ਕਰ ਲਈ, ਫਿਰ ਦੁੱਧ ਸਪਲਾਈ ਕਰਨ ਲੱਗ ਗਏ। ਤੇ ਹੁਣ ਸੂਰਤਗੜ੍ਹ ਸ਼ਹਿਰ ਹੈ ਜਿਹੜਾ ਸਾਡੇ ਨੇੜੇ ਸ਼ਹਿਰ ਲੱਗਦਾ ਇਹ, ਇਹਦੇ ਵਿੱਚ ਇਹਨਾਂ ਨੇ ਕੱਲ੍ਹ ਹੀ ਉਦਘਾਟਨ ਕਰਿਆ ਆਪਦੀ ਸ਼ੋਪ ਦਾ, ਤੇ ਉੱਥੇ ਵੀ ਇਹ ਆਪਦੇ ਜਿਹੜੇ ਪ੍ਰੋਡਕਟ ਆ ਉਹ ਸਾਰੇ ਬਣਾਇਆ ਕਰਨਗੇ ਤੇ ਉਹਨੂੰ ਸੈੱਲ ਕਰਿਆ ਕਰਨਗੇ। ਤੇ ਬਾਈ ਇਹਨਾਂ ਤੋਂ ਇਲਾਵਾ ਵੀ ਆਪਾਂ ਹੋਰ ਕੋਈ ਪ੍ਰੋਡਕਟ ਬਣਾਉਣ ਦੀ ਹੁਣ ਸਕੀਮ ਕਰੀਏ, ਜਿਵੇਂ ਗਰਮੀ ਆਈ ਜਾਂਦੀ, ਜਿਵੇਂ ਸ਼ੇਕ ਹੁੰਦਾ।
ਬਿਲਕੁਲ ਬਿਲਕੁਲ ਸੋਚ ਹੈਗੀ ਹੈ। ਜੇ ਆਪਾਂ ਨੂੰ ਉੱਥੇ ਕੋਈ ਮਤਲਬ ਆਪਣਾ ਬੰਦਾ ਮਿਲ ਗਿਆ ਤੇ ਆਪਾਂ ਉੱਥੇ ਮਿਲਕ ਬਦਾਮ ਤੇ shake, mango shake, banana shake, ਤੇ ਇਸ ਚੀਜ਼ ਦੇ ਆਪਾਂ ਜ਼ੋਰ ਦੇਵਾਂਗੇ।
ਹੂੰ ਹੂੰ ਹੂੰ।
ਆਪਣੇ ਕੋਲ ਸਮਾਨ ਆਪਦਾ ਹੈਗਾ, ਸ਼ੁੱਧ ਵਧੀਆ ਦੁੱਧ ਹੈ, ਤੇ ਇਸ 'ਤੇ ਜ਼ੋਰ ਲਾਵਾਂਗੇ ਆਪਾਂ।
ਠੀਕ ਆ। ਹੂੰ।
ਤੇ ਬਾਕੀ ਵਾਹਿਗੁਰੂ ਨੂੰ ਪਤਾ ਕੀ ਕਰਨਾ ਕੀ ਨਹੀਂ।
ਠੀਕ ਹੈ ਜੀ। ਤੇ ਲਓ ਜੀ, ਆਪਾਂ ਹੁਣ ਤੁਹਾਨੂੰ ਆ ਛੋਟੀ ਜਿਹੀ ਵੀਡੀਓ ਦੇ ਵਿੱਚ ਕੋਈ ਆਪਾਂ ਜਾਣ ਕੇ ਆਕੜ ਨਾਲ ਉਹ ਬਾਈ ਨੂੰ ਨਹੀਂ ਦੱਸਿਆ, ਸਲਾਹ ਹੀ ਦਿੱਤੀ ਹੈ ਵੀ ਜੇ ਆਪਾਂ ਆਪ ਕੰਮ ਕਰਾਂਗੇ, ਹੁਣ ਜਿਵੇਂ ਤੁਸੀਂ ਬਾਈ ਨੂੰ ਵੇਖੀ ਜਾਂਦੇ ਪਿੱਛੇ, ਆਪ ਕੰਮ ਕਰਾਂਗੇ, ਆਪ ਮਿਹਨਤ ਕਰਾਂਗੇ, ਆਪਾਂ ਨੂੰ ਨੁਕਸਾਨ ਨਹੀਂ ਹੁੰਦਾਗਾ। ਫਾਹਾ ਲੈਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਹੈ? ਤੇ ਨੁਕਸਾਨ ਹੈ ਜਿਹੜਾ, ਨਫਾ ਤੇ ਨੁਕਸਾਨ ਹੈ, ਉਹ ਆਪਾਂ ਕੋਈ ਵੀ ਕੰਮ ਸ਼ੁਰੂ ਕਰਦੇ ਹਾਂ, ਆਪਾਂ ਨੂੰ ਨਫਾ ਵੀ ਹੁੰਦਾ, ਨੁਕਸਾਨ ਵੀ ਹੁੰਦਾ। ਤੇ ਜਿਹੜਾ ਆਪਾਂ ਨੂੰ ਨੁਕਸਾਨ ਹੁੰਦਾ ਉਹ ਆਪਾਂ ਨੂੰ ਕੁਛ ਨਾ ਕੁਛ ਸਿਖਾ ਕੇ ਹੀ ਜਾਂਦਾ ਵੀ ਇਹ ਨੁਕਸਾਨ ਕਿਹੜੀ ਗੱਲੋਂ ਹੋਇਆ ਸੀ ਤੇ ਗਾਂਹ ਨੂੰ ਇਹ ਨੁਕਸਾਨ ਨਾ ਹੋਵੇ। ਤੇ ਆਹ ਬਾਈ ਹੋਰਾਂ ਦਾ farm ਹੈ, ਤੁਸੀਂ ਪਿੱਛੇ ਵੇਖੀ ਜਾਂਦੇ ਆ।
ਛੱਡ ਦੇ।
ਤੇ ਬਾਕੀ ਜੇ ਤੁਸੀਂ ਕੋਈ ਵੀ ਜਾਣਕਾਰੀ ਲੈਣੀ ਹੋਵੇ ਹਨਾ ਡੇਅਰੀ ਦੇ ਰਿਲੇਟਡ ਜਾਂ ਗਾਈਆਂ ਦੀ ਡੇਅਰੀ ਦੇ ਰਿਲੇਟਡ ਨਹੀਂ, ਮੱਝਾਂ ਦੀ ਡੇਅਰੀ ਦੇ ਰਿਲੇਟਡ ਵੀ ਕੋਈ ਵੀ ਜਾਣਕਾਰੀ ਲੈਣੀ ਹੋਵੇ, ਆਪਣਾ ਨੰਬਰ ਸਕਰੀਨ ਤੇ ਹੁੰਦਾ ਤੇ ਤੁਸੀਂ ਫੋਨ ਕਰਕੇ ਆਪਾਂ ਤੋਂ ਜਾਣਕਾਰੀ ਲੈ ਸਕਦੇ ਹੋ। ਬਾਕੀ ਆਪਣੀ ਕਮੈਂਟਾਂ ਦੇ ਵਿੱਚ ਰਾਏ ਜ਼ਰੂਰ ਰੱਖਿਆ ਕਰੋ। ਜਿਵੇਂ ਹੁਣ ਇੱਕ ਬਾਈ ਨੇ ਕਮੈਂਟ ਹੀ ਕਰਿਆ ਸੀ, ਉਸ ਕਮੈਂਟ ਬਾਰੇ ਗੱਲ ਕਰਨ ਵਾਸਤੇ ਆਪਾਂ ਇਹ ਵੀਡੀਓ ਹੈ ਜਿਹੜੀ ਸ਼ੂਟ ਕਰੀ ਆ। ਕਮੈਂਟ ਦੇ ਵਿੱਚ ਆਪਦੀ ਰਾਏ ਰੱਖਿਆ ਕਰੋ, ਕੋਈ ਜਾਣਕਾਰੀ ਤੁਸੀਂ ਪੁੱਛਣੀ ਹੋਵੇ ਹਨਾ, ਉਹ ਵੀ ਤੁਸੀਂ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ, ਆਪਾਂ ਜ਼ਰੂਰ ਉਹਦਾ ਆਨਸਰ ਤੁਹਾਨੂੰ ਦਵਾਂਗੇ। ਤੇ ਬਾਕੀ ਜੇ ਤੁਸੀਂ ਵੀ ਸਾਡੀਆਂ ਵੀਡੀਓ ਦਾ ਹਿੱਸਾ ਬਣਨਾ ਚਾਹੁੰਦੇ ਹੋ, ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋ। ਤੇ ਹੁਣ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਦੇ ਵਿੱਚ। ਆਪਣੀ ਇਹ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।